ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਗੱਲ ਕਰਦੇ ਆਂ ਵੀਰੇ ਅਗੇਤੀ ਮੂੰਗੀ ਦੀ, ਤੁਹਾਨੂੰ ਡੇਟ ਵੀ ਦੱਸਾਂਗੇ। ਤੁਸੀਂ ਪਹਿਲਾਂ ਇੱਕ ਵਾਰੀ ਮੂੰਗੀ ਤੇ ਟਰਾਈ ਮਾਰ ਲਓ ਵੀ ਮੂੰਗੀ ਨੇ ਦੋ ਫਲ ਵੀਰੇ ਪਕਾ ਰੱਖੇ ਨੇ ਤੇ ਤੀਜਾ ਫਲ ਕਹਿੰਦੇ ਕੱਚਾ ਗਾ, ਚੌਥਾ ਫਲ ਕਹਿੰਦੇ ਨਿੱਕੇ ਨਿੱਕੇ ਲੜੀਆਂ ਵੀਰੇ ਚੱਕੀ ਜਾਂਦੀ ਆ। ਕਿਸਾਨ ਕਹਿੰਦਾ ਬਾਈ ਪੂਰੇ ਇਹ ਨੱਬੇ ਦਿਨਾਂ ਤੋਂ ਵੱਢਣੀ ਆ, ਠੀਕ ਆ। ਨੱਬੇ ਤੋਂ ਵੀ ਕਹਿੰਦਾ ਸੌ ਦਿਨ ਹੀ ਕਰ ਦੇਣਾ। ਹਜੇ ਕਹਿੰਦਾ ਬਾਈ ਵੀਹ ਤਰੀਕ ਨੂੰ ਵੱਢਾਂਗੇ, ਆਹ ਪੰਦਰਾਂ ਤਰੀਕ ਨੂੰ ਵੀਰੇ ਨੱਬੇ ਦਿਨ ਹੋ ਜਾਣਗੇ ਪੂਰੇ। ਤੇ ਅਗੇਤੀ ਕਿਵੇਂ ਰਲ ਜੂ ਵੀਰੇ, ਜਦੋਂ ਆਹ ਲੜੀਆਂ ਵੀ ਕਹਿੰਦੇ ਨਾ ਰਲ ਪੱਕ ਗਈਆਂ, ਝਾੜ ਵਧੂ ਕਿ ਘਟੂ? ਤੁਸੀਂ ਆ ਦੱਸੋ ਮੈਨੂੰ ਕਮੈਂਟਾਂ ਦੇ ਵਿੱਚ, ਹਨਾ। ਅਗੇਤੀ ਤੇ ਵੀਰੇ ਅਗੇਤੀ ਹੁੰਦੀ ਆ, ਠੀਕ ਆ। ਪੰਦਰਾਂ ਅਪ੍ਰੈਲ ਦੀ ਇਹ ਬੀਜੀ ਆ, ਤੁਹਾਨੂੰ ਇਹ ਵੀ ਆਪਾਂ ਦੱਸ ਦਿੰਨੇ ਆ। ਜਿਹੜਾ ਬੀ ਆ ਵੀਰੇ ਸਟਾਰ ਚਾਰ ਸੌ ਚੁਤਾਲੀ ਬੀ ਆ, ਅਗੇਤਾ ਬੀ ਆ, ਇਹ ਲੇਟ ਆਉਂਦਾਗਾ, ਠੀਕ ਆ। ਸਭ ਤੋਂ ਜ਼ਿਆਦਾ ਫਲ ਆ ਇਹਨੂੰ, ਠੀਕ ਆ। ਤੇ ਜਿਹੜਾ ਸਟਾਰ ਚਾਰ ਸੌ ਚੁਤਾਲੀ ਆ ਵੀਰੇ, ਅਗੇਤਾ ਬੀਜਣਾ ਪੈਂਦਾ ਇਹ, ਠੀਕ ਆ। ਤੁਹਾਡੇ ਸਾਹਮਣੇ ਆ, ਆਪਾਂ ਇੱਥੇ ਨਹੀਂ ਇੱਕ ਥਾਂ ਤੇ ਨਹੀਂ, ਸਾਰਾ ਤੁਹਾਨੂੰ ਦਿਖਾ ਦਿੰਨੇ ਆ ਵੀ ਫਲੀਆਂ ਕਿਵੇਂ ਇਹਨੇ ਕਾਲੀਆਂ ਕਰ ਰੱਖੀਆਂ, ਬੂਟਿਆਂ ਨਾਲ ਆਪਣਾ ਲੜੀਆਂ ਨਾਲ ਵੀਰੇ ਭਰੀ ਪਈ ਆ ਜਮਾਂ ਐਨ। ਅਗੇਤਾ ਬੀਜ ਆ, ਕਿਸਾਨ ਕਹਿੰਦਾ ਵੀ ਨੱਬੇ ਦਿਨਾਂ ਦੀ ਵੱਧ ਵੀ ਟਾਈਮ ਦੇਵਾਂਗੇ ਆਪਾਂ ਇਹਨੂੰ। ਤੁਹਾਡੇ ਸਾਹਮਣੇ ਆ, ਪੰਦਰਾਂ ਅਪ੍ਰੈਲ ਦੀ ਇਹ ਬੀਜੀ ਆ। ਦੱਸਿਓ ਵੀਰੇ ਮੂੰਗੀ ਤੁਹਾਨੂੰ ਕਿਵੇਂ ਲੱਗੀ, ਠੀਕ ਆ। ਕਮੈਂਟ ਕਰਿਓ ਕਿਹਨੇ ਸਭ ਤੋਂ ਪਹਿਲਾਂ ਬੀਜੀ ਆ, ਕਦੋਂ ਵੱਢੀ ਆ, ਇਹ ਵੀ ਦੱਸਿਓ। ਤੇ ਜੇ ਆਪਣੀ ਵੀਰੇ ਆਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਵੀਰੇ। ਧੰਨਵਾਦ।